Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। A.K tex ਮਿਲ ਦਾ ਕੱਪੜਾ ਆ ਗਿਆ ਜੀ, ਜਿਹਦਾ ਮਾਰਕੀਟ ਦੇ ਵਿੱਚ ਰੇਟ 450-500 ਰੁਪਈਆ ਹੈਗਾ। ਸਾਡਾ ਰੇਟ ਹੈ ਸਿਰਫ 350 ਰੁਪਈਆ। 350 ਰੁਪਈਏ ਦੇ ਵਿੱਚ ਜੀ A.K tex ਦਾ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਤੇ ਕਲਰਾਂ ਦੇ ਵਿੱਚ ਕੱਪੜਾ ਜੇ। ਦੇਖੋ, ਘਿਓ ਵਰਗੀ ਕੁਆਲਿਟੀ ਹੈ ਜੀ ਬਿਲਕੁਲ ਕੱਪੜੇ ਦੀ, ਐ ਜਮਾ ਰੇਸ਼ਮ ਵਰਗੀ ਕੁਆਲਿਟੀ ਬਿਲਕੁਲ। A.K tex ਮਿਲ ਦਾ ਕੱਪੜਾ ਜੀ, ਬਹੁਤ ਹੀ ਸੋਹਣੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ A.K tex ਮਿਲ ਦਾ ਬਹੁਤ ਹੀ ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ। ਆ ਦੇਖੋ ਜੀ, ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਜੀ ਇਹਦੇ ਵਿੱਚ। ਸਾਡਾ ਰੇਟ ਸਿਰਫ 350 ਰੁਪਈਆ ਜੀ। Bhraava Di Hatti ਦੇ ਉੱਤੇ ਸਿਰਫ 350 ਦਾ ਸੂਟ। ਡਿਜ਼ਾਈਨਿੰਗ ਦੇਖੋ ਜੀ, ਕਿੰਨੇ ਸ਼ਾਨਦਾਰ ਡਿਜ਼ਾਈਨਿੰਗ ਆ ਗਈ ਇਹਦੇ ਵਿੱਚ। ਨਵੀਂ ਡਿਜ਼ਾਈਨਿੰਗ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਗਰਮੀ ਵਾਲੀ ਕੁਆਲਿਟੀ ਨਿੱਤ ਹੀ ਨਵੀਂ ਆਉਂਦੀ ਰਹਿੰਦੀ ਹੈਗੀ। ਪਹਿਲਾਂ A.K tex ਦੇ ਕਲਰ ਆਏ ਸੀਗੇ, ਹੁਣ ਨਵੇਂ ਡਿਜ਼ਾਈਨਾਂ 'ਚ ਹੋਰ ਕਲਰ ਆ ਗਏ ਜੀ। ਅੱਜ ਬਹੁਤ ਹੀ ਜ਼ਿਆਦਾ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਸਿਰਫ 350 ਦਾ ਕਰਤਾ ਜੀ ਸੂਟ ਇਹ, 350 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ। ਬਿਲਕੁਲ ਰੇਸ਼ਮ ਵਰਗਾ ਹੰਢਣਸਾਰ ਕੱਪੜਾ ਜੀ, ਪੂਰਾ ਵਧੀਆ ਕੁਆਲਿਟੀ ਤੇ ਇਹ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਸਿਰਫ 350 ਦਾ ਕਰਤਾ ਜੀ ਇਹ। A.K tex ਮਿਲ ਦਾ ਕੱਪੜਾ ਹੈਗਾ, ਕੰਨੀ ਕੰਨੀ ਪ੍ਰਿੰਟ ਮਾਲ ਹੈ ਜੀ, ਬਿਲਕੁਲ ਓਰੀਜਨਲ A.K tex ਮਿਲ ਦੀ ਜ਼ਿੰਮੇਵਾਰੀ ਹੈ ਜੀ ਦੀ ਜੀ ਦੀ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਕੋਈ ਦੁਕਾਨਦਾਰੀ ਵਾਸਤੇ ਲੈਣਾ ਹੋਵੇ ਤਾਂ ਜਿੰਨੇ ਮਰਜ਼ੀ ਲੈ ਸਕਦਾ ਜੀ, ਸਾਡੇ ਨਾਲ ਸੰਪਰਕ ਕਰ ਸਕਦਾ ਫੋਨ ਤੇ, ਜਦੋਂ ਮਰਜ਼ੀ ਗੱਲ ਕਰ ਸਕਦਾ ਸਾਡੇ ਨਾਲ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। A.K tex ਮਿਲ ਦਾ ਕੰਨੀ ਕੰਨੀ ਪ੍ਰਿੰਟ ਮਾਲ ਹੈ ਜੀ, ਇਹ ਨੀਗਾ ਵੀ ਦੂਸਰਾ ਹੈਗਾ, ਕੰਨੀ ਵਿੱਚ ਪ੍ਰਿੰਟਡ ਪੱਕਾ ਜੀ। A.K tex ਮਿਲ ਦਾ ਕੱਪੜਾ ਜੀ ਇਹ, ਸਿਰਫ 350 ਦਾ ਸੂਟ ਕਰਤਾ ਜੀ Bhraava Di Hatti ਦੇ ਉੱਤੇ। ਰੰਗ ਤੇ ਡਿਜ਼ਾਈਨ ਤਾਂ ਇਹਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਕਲਰ ਆ ਗਏ ਜੀ ਇਹਦੇ ਵਿੱਚ। 350 ਰੁਪਏ ਦੇ ਵਿੱਚ A.K tex ਮਿਲ ਦਾ ਕੱਪੜਾ, ਜਿਹਦਾ ਮਾਰਕੀਟ ਆਮ 450-500 ਦਾ ਵਿਕ ਰਿਹਾ ਹੈਗਾ, ਸਾਡਾ ਰੇਟ ਹੈ ਸਿਰਫ 350 ਰੁਪਈਆ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਦੇਖੋ, ਰੰਗ ਤੇ ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਆਏ ਇਹਦੇ ਵਿੱਚ। ਵਧੀਆ ਡਾਰਕ ਰੰਗਾਂ ਦੇ ਵਿੱਚ, ਲਾਈਟ ਰੰਗਾਂ ਦੇ ਵਿੱਚ ਡਿਜ਼ਾਈਨਿੰਗ ਪੂਰੀ ਵਧੀਆ ਸੋਹਣੀ ਡਿਜ਼ਾਈਨ ਦੇ ਵਿੱਚ ਮਾਲ ਆਇਆ ਜੀ। ਇਹਦੇ ਵਿੱਚ ਇੰਨੀ ਸ਼ਾਨਦਾਰ ਡਿਜ਼ਾਈਨਿੰਗ ਆਈ ਹੈਗੀ, ਪਹਿਲਾਂ ਨਾਲੋਂ ਵੀ ਬਹੁਤ ਵਧੀਆ ਡਿਜ਼ਾਈਨਿੰਗ ਆਈ ਹੈ ਇਹਦੇ ਵਿੱਚ। ਦੇਖੋ ਜੀ, ਸਿਰਫ 350 ਦਾ ਹੀ ਕਰਤਾ ਜੀ ਇਹ AK tex ਮਿਲ ਦਾ ਸੂਟ 350 ਰੁਪਏ ਵਿੱਚ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ। ਸਾਰੇ ਨਵੇਂ ਡਿਜ਼ਾਈਨਿੰਗ, ਨਵੀਂ ਕੁਆਲਿਟੀ। ਗਰਮੀ ਸ਼ੁਰੂ ਹੁੰਦੇ ਸਾਰ ਨਵੇਂ ਨਵੇਂ ਗਰਮੀ ਵਾਲੀਆਂ ਕੁਆਲਿਟੀਆਂ Bhraava Di Hatti ਤੇ ਪਹੁੰਚ ਗਈਆਂ ਜੀ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਤੇ ਬਹੁਤ ਹੀ ਵਧੀਆ ਡਿਜ਼ਾਈਨਾਂ ਦੇ ਵਿੱਚ, ਬਿਲਕੁਲ ਵਾਜਬ ਰੇਟਾਂ ਦੇ ਉੱਤੇ Bhraava Di Hatti ਦੇ ਉੱਤੇ ਜੀ। ਜਿਹੜਾ AK tex ਮਿਲ ਦਾ ਸੂਟ ਹੈਗਾ, ਸਿਰਫ 350 ਦੇ ਰਹੇ ਹਾਂ ਜੀ ਅਸੀਂ, 350 ਰੁਪਏ ਦੇ ਵਿੱਚ। ਜਿਹਦਾ ਮਾਰਕੀਟ ਰੇਟ 450 ਰੁਪਏ ਹੈਗਾ, ਸਾਡਾ ਰੇਟ ਹੈ 350 ਰੁਪਏ ਜੀ। ਦੇਖੋ ਡਿਜ਼ਾਈਨਿੰਗ ਦੇਖੋ ਜੀ ਇਹਦੀ ਸ਼ਾਨਦਾਰ, ਕਿੰਨੀ ਡਿਜ਼ਾਈਨ ਵਧੀਆ ਆਈ ਹੈਗੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ, ਭਾਰੀ ਸੇਲ ਮੇਲਾ।